ਸਤਿ ਸ਼੍ਰੀ ਅਕਾਲ ਜੀ, Sonu dairy farm agency ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਪਸ਼ੂ ਮੇਲਾ ਖੰਨਾ, ਜੋ ਕਿ ਅਠਾਈ ਪੰਜ ਦੋ ਹਜ਼ਾਰ ਪੱਚੀ ਦਾ ਮੇਲਾ ਹੈ। ਮੰਡੀ ਹੈ ਜੋ ਪਸ਼ੂ ਪਸ਼ੂਆਂ ਦੀ ਮੰਡੀ ਖੰਨੇ ਭਰਦੀ ਹੈ। ਇਸ ਦੇ ਵਿੱਚ ਬਹੁਤ ਹੀ ਮਾਤਰਾ ਦੀ ਗਿਣਤੀ ਦੇ ਵਿੱਚ ਮੱਝਾਂ ਤੇ ਗਾਵਾਂ ਜ਼ਿਆਦਾ ਆਉਂਦੀਆਂ ਨੇ। ਸੋ ਤੁਹਾਨੂੰ ਦਿਖਾਉਂਦੇ ਹਾਂ ਪਸ਼ੂ ਮੇਲਾ ਖੰਨਾ। ਇਹ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Sonu dairy farm agency channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬਰ ਵੀ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਹਰ ਵੀਡੀਓ ਅਸੀਂ ਨੋਟੀਫਿਕੇਸ਼ਨ ਦੇ ਰੂਪ ਦੇ ਵਿੱਚ ਦਿਖਾ ਸਕੀਏ। ਤੁਹਾਡੇ ਆਪਣੇ ਆਪੇ ਫੋਨ ਦੇ ਵਿੱਚ ਆ ਜਾਊਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਦਿਓ। ਸੋ ਦੋਸਤੋ, ਇਹ ਜੋ ਤੁਸੀਂ ਮੱਝ ਦੇਖ ਰਹੇ ਹੋ, ਬੂਰੀ, ਪੱਕੀ ਬੂਰੀ ਮੱਝ ਹੈ ਜੀ। ਇਹ ਮੰਡੀ ਦੇ ਵਿੱਚ ਸਭ ਤੋਂ ਸੁੰਦਰ ਤੇ ਸਭ ਤੋਂ ਚੰਗੀ ਮੱਝ ਹੈ। ਪਹਿਲੇ ਸੂਏ ਨੂੰ ਮੱਝ ਨੇ ਸੂਣਾ ਹੈ। ਬਾਈ ਦਾ ਕਹਿਣਾ ਕਿ ਇਹ ਬਹੁਤ ਉਮਰ ਪੱਕ ਕੇ ਚੜ੍ਹ ਕੇ ਇਹ ਨਵੇਂ ਦੁੱਧ ਹੋਈ ਸੀਗੀ, ਤਾਂ ਇਹ ਦੇਖਣ ਨੂੰ ਲੱਗਦੀ ਹੈ ਤੀਏ ਚੌਥੇ ਸੂਏ, ਪਰ ਨਹੀਂ, ਇਹ ਪਹਿਲੇ ਸੂਏ ਹੈ। ਥਣਾਂ ਤੋਂ ਦਿਖਦੀ ਹੈ ਮੱਝ ਵੀ ਇਹ ਪਹਿਲੇ ਸੂਏ ਦੀ ਮੱਝ ਹੈ। ਵੀਹ ਕੁ ਦਿਨ ਦੀ ਕੱਚੀ ਹੈ। ਵੀਹ ਦਿਨ ਤੱਕ ਮੱਝ ਨੇ ਹਾਜ਼ਰ ਹੋਣਾ ਹੈ। ਪੂਰੀ ਹਾਜ਼ਰ ਹੋ ਕੇ ਮੱਝ ਨੇ ਵੀਹ ਵੀਹ ਕੁ ਦੇ ਦਿਨ ਤੱਕ ਸੂ ਪੈਣਾ ਹੈ। ਸੋ ਪਸ਼ੂ ਮੰਡੀ ਖੰਨੇ ਦੇ ਵਿੱਚ ਇਹ ਮੱਝ ਬੂਰੀ। ਸੋ ਮੰਡੀ ਦੇ ਵਿੱਚ ਗਾਵਾਂ ਵੀ ਬਹੁਤ ਚੰਗੇ ਚੰਗੇ ਦੁੱਧ ਵਾਲੀਆਂ ਆਉਂਦੀਆਂ। ਤੁਸੀਂ ਦੇਖ ਰਹੇ ਹੋ ਐਚ ਐਫ ਗਾਂ ਇਹ। ਇਹ ਵੀ ਗਾਂ ਪਹਿਲੇ ਸੂਏ ਦੀ ਹੈ। ਤਕਰੀਬਨ ਮਾਲਕ ਦਾ ਕਹਿਣਾ ਇਹ ਤਿੰਨ ਚਾਰ ਦਿਨ ਦੀ ਗਾਂ ਸੂਈ ਹੋਈ ਹੈ ਜੀ, ਜਿਹਦੇ ਨੀਚੇ ਹੁਣ ਬੋਲੀ ਹੋਏਗੀ ਪੰਦਰਾਂ ਲੀਟਰ ਬੋਲੀ। ਐਚ ਐਫ ਗਾਂ ਹੈ ਨਹੀਂ ਜੀ ਇਹ, ਦੇਖ ਸਕਦੇ ਹੋ ਤੁਸੀਂ, H F, pure H F ਹੈ ਜੀ। ਪੰਦਰਾਂ ਲੀਟਰ ਦੁੱਧ ਦੇਣ ਵਾਲੀ ਗਾਂ, ਸੀਲ ਸਾਊ ਜੀ, ਪੰਜ ਕੁ ਦਿਨ ਦੀ ਸੂਈ ਹੋਈ ਹੈ, ਨਾਲ ਹੈ ਵੱਛੀ।
ਜੀ। ਸੋ ਇਹ ਦੂਜੀ ਗਾਂ ਤੁਸੀਂ ਦੇਖ ਰਹੇ ਹੋ, ਦੂਜੇ ਸੂਏ ਦੀ ਗਾਂ ਸੂਈ ਹੋਈ ਹੈ। ਇਹਦੇ ਨੀਚੇ ਵੀ ਵੀਹ ਕਿਲੋ ਦੁੱਧ ਤਿਆਰ ਜੀ, ਨਾਲ ਇਹ ਵੱਛੀ, ਇਹ ਵੀ ਇੱਕ ਹਫ਼ਤੇ ਦੀ ਗਾਂ ਸੂਈ ਹੋਈ ਹੈ। ਤੁਸੀਂ ਥਣ ਥੱਲਾ ਗਾਂ ਦਾ ਦੇਖਦੇ ਹੋ, ਮੈਸਾਂ ਮੱਝਾਂ ਵਾਲਾ ਥਣ, ਦੂਹਰਾ ਥਣ ਲੱਗਿਆ ਹੋਇਆ ਹੈ। ਰੱਸੀ ਪਾਉਂਦੇ ਆ, ਮਾਲਕ ਦਾ ਕਹਿਣਾ ਸੀਲ ਸਾਊ ਹੈ ਜੀ। ਜਿਹੜਾ ਇਸ ਗਾਂ ਨੂੰ ਟੀਕਾ ਲੱਗਿਆ ਉਹ ਐਚ ਐਫ ਦਾ ਟੀਕਾ ਲੱਗਿਆ ਹੋਇਆ ਹੈ। ਸੋ ਨਾਲ ਤੁਸੀਂ ਦੇਖ ਰਹੇ ਹੋ ਇਹਦੇ ਨਾਲ ਵੱਛੀ।